ਆਇਆ ਸੀਗਾ।
ਓ ਗੋਰੇ, ਛੇਤੀ ਕਰ, ਗੱਡੀ ਦੀ ਸੁੱਖਾ ਨੀਟੇ ਨੇ ਸੁੱਖਿਆ ਸੀ, ਗੱਡੀ ਠੀਕ ਹੋ ਗਈ ਆ ਓਏ।
ਮੈਨੂੰ ਪਤਾ ਕਿੱਦਾਂ ਪਤਾ ਲੱਗਾ? ਹਾਂ। ਮੈਂ ਤਾਂ ਕੱਲ ਹੀ ਜੱਜਮੈਂਟ ਕਰ ਲਈ, ਮੈਂ ਤੈਨੂੰ ਫੋਨ ਕਰਨ ਲੱਗਾ ਹੈਗਾ।
ਦੇਖਿਆ, ਇਹ ਕਾਲੇ ਨੇ ਪੰਗਾ ਲਿਆ ਤਾਂ ਹੀ ਹੋਣੀ।
ਲਾਈ ਉਦੋਂ ਪਏ ਪੁੱਠੇ ਲੱਗ ਗਏ ਕਿਤੇ।
ਮੈਂ ਨਹੀਂ ਲਾਈਆਂ, ਲਾਏ ਜੇ।
ਨਹੀਂ, ਜੋ ਸਾਡੇ ਤੇ ਹੀ ਲੱਗੇ ਤੇ ਤੇ ਨਹੀਂ। ਤੈਂ ਮੈਨੂੰ ਕੱਲ ਵੀ ਕਿਹਾ।
ਮੈਂ ਵੀ ਕਿਹਾ ਸੀ, ਮੈਂ ਵੀ ਕਿਹਾ ਸੀ ਤੈਨੂੰ।
ਤੂੰ ਕਿਹਾ ਨਹੀਂ, ਜਦੋਂ ਆਪਾਂ ਪੈਪ ਪੁੱਠਾ ਕਰਕੇ ਲਾਇਆ ਸੀ, ਹੋ ਸਕਦਾ ਫਿਊਜ਼ ਵੀ ਹਿੱਲੇ ਦੇ ਹੋਵੇ।
ਫਿਊਜ਼ ਨਹੀਂ ਜ਼ਿਆਦਾ।
ਦੇਖ ਲੈ, ਗੱਡੀ ਸੈੱਟ ਕਰਤੀ ਉਹ ਅਸੀਂ।
ਹੈਂ?
ਕਰਤੀ ਹੈ ਨਾ।
ਹੋਰ।
ਕਾਹ ਤੋਂ ਔਖੇ ਭਰੇ ਹੁੰਦੇ ਤੁਸੀਂ ਸਾਰੇ ਜਣੇ? ਐ ਵੀ ਭੈਣ।
ਦੇਖਿਆ ਓਏ, ਇਹਨੇ ਨੀਟੇ ਨੇ ਕਿਹਾ ਸੀ, ਮੱਥਾ ਟੇਕਿਆ, ਮੰਨਦਾ ਨਹੀਂ ਸੀ। ਹੁਣ ਸੈੱਟ ਹੋ ਗਏ, ਹੁਣ ਮੰਨਿਆ।
ਨਹੀਂ, ਹੋ ਗਈ ਸਹੀ ਗੱਡੀ।
ਹੁਣ ਮੰਨਿਆ, ਮੰਨ ਗਿਆ ਹੁਣ।
ਗੱਡੀ ਦੀ ਬੈਕ।
ਹਾਂ, ਹਾਂ, ਦੇ।
ਜਿਹੜਾ ਛੱਡਦਾ ਉਹਨਾਂ ਨਾ, ਉਹੀ ਨੰਬਰ ਫਿਊਜ਼ ਲੱਗਣਾ ਇਹਦੇ।
ਆਹੋ।
ਨਹੀਂ ਲੈਣਾ ਤੇ ਭੈਣ ਚੋ ਤੇ 15 ਲਗਾ, ਅਸੀਂ 20 ਦਾ ਲਾਉਣਾ।
ਆਹੋ, ਤੇ ਇਹਨੇ ਪਟਾਕਾ ਦੇਣਾ ਪਾ। ਹਾਂ, ਹੁਣ ਖਿੱਚ ਕੇ ਚਲਾ ਕੇ ਦੇਖ।
ਇਹਦਾ ਜਿਹੜਾ ਨਾ ਮੋਟਰ ਸੀਗੀ, ਮੋਟਰ ਤੇ ਤੇਲ ਆ ਗਿਆ, ਬੰਦ ਹੋਈ ਹੋਈ ਸੀਗੀ। ਅਸੀਂ ਸਪਰੇਅ ਮਾਰ ਕੇ, ਧੋ ਕੇ, ਹਵਾ ਮਾਰ ਕੇ ਮੈਂ ਕਿਹਾ ਲਾ ਦਿੰਦੇ ਆ। ਮੈਂ ਵੀ ਧੋਤੀ ਆਪਣੇ ਵਾਲੀ। ਇਹ ਪੈਪ ਲਾਤਾ, ਪੈਪ ਲਾਤੇ, ਲਾ ਕੇ ਮੈਂ ਜੇ ਪੁੱਠੇ ਲਾ ਕੇ ਚਲਾਏ ਇਹਦੇ ਵਾਂਗੂ, ਉਹ ਭੈਣ ਚੋ ਗੱਡੀ ਵਾਲੀ ਰੇਸ ਓਵਰ ਹੋਈ ਜਾਵੇ, ਫਿਰ ਰੇਸ ਤੁਰੇ ਹੀ ਨਾ।
ਉੱਠਦੀ ਹੀ ਨਹੀਂ ਸੀ, ਧੂੰਆਂ ਹੀ ਮਾਰੀ ਜਾਂਦੀ ਆ।
ਲੈ ਦੇਖੀ, ਹੁਣ ਐਵਰੇਜ ਵੀ ਵੱਧ ਜਾਣੀ। ਉਹਦੇ ਚੋਂ ਤੇਲ ਸਾਫ਼ ਹੋ ਗਿਆ, ਤੇਰਾ ਮੌਂਟੀਨੇਟਰ ਸਾਫ਼ ਆ, ਤੇਰੀ ਗੱਡੀ ਦੀ ਆਵਾਜ਼ ਬਦਲ ਗਈ।
ਮੋਟਰ ਇਹਦਾ ਸਾਫ਼ ਕਰਨ ਵਾਲਾ ਇਹਦਾ।
ਉਹ ਆਵਾਜ਼ ਬਦਲ ਗਈ, ਗੱਡੀ ਦੀ ਆਵਾਜ਼ ਹੀ ਹੈ ਨਹੀਂ। ਇਸੇ ਕਰਕੇ ਤਾਂ CRV ਲੈਂਦੇ। ਉਹ ਐ ਨੂੰ ਜਾਣਾ ਸਾਹਮਣੇ ਗੰਗ ਸਾਬੂ, ਉਹ ਸੱਚ ਕਾਲੇ ਸੰਘਿਆ। ਚੱਲ ਹੁਣ ਫੈਂਟ ਕੇ ਦਿਖਾ।
ਆਹ ਤੇ ਜਿੱਦਾਂ ਸੀਟੀ ਮਾਰਦੀ ਆ ਨਾ।
ਹਾਂ, ਦੇਖਿਆ ਸੀਟੀ ਵੱਜਦੀ।
ਜਦੋਂ ਇਹ ਬੰਦ ਹੋ ਜਾਂਦੀ ਆ, ਜਦੋਂ ਲਾਈਟ ਆ ਜਾਂਦੀ, ਉਹ ਸੀਟੀ ਵੱਜਣੋਂ ਹਟ ਜਾਂਦੀ ਆ।
ਹਾਂ, ਬਸ, ਬਸ, ਬਸ।
ਉਹ ਪੈਪ ਹੀ ਪੁੱਠੇ ਲੱਗੇ ਹੋ ਸੀਗੇ।
ਨਹੀਂ, ਨਹੀਂ, ਪੈਪ ਵੀ ਸੀ, ਫਿਊਜ਼ ਵੀ ਸੀ।
ਹੋ ਸਕਦਾ, ਚਲੋ ਆਪਾਂ ਕਾਹਦੀ ਉਹਨੇ ਫਿਊਜ਼ ਨੂੰ ਵੀ ਹੋ ਸਕਦਾ।
ਤੂੰ ਗਾਲਾਂ ਕਾਹਲੇ ਕੱਢਦਾ ਰਹਿੰਦਾ ਵਿੱਚ? ਮੈਂ ਨਹੀਂ ਆਨੀ। ਨਹੀਂ। ਇਹ ਆਹੋ, ਇਹਨੇ ਡਰਾਈਵਰ ਦੀ ਅਸੀਂ ਆਪ ਜੁਗਾੜ ਕਰਕੇ ਗੱਡੀ ਠੀਕ ਕੀਤੀ। ਹੁਣ ਤੇ ਆਹੋ, ਨਹੀਂ ਤਾਂ ਕੰਪਿਊਟਰ ਲਾਉਣਾ ਪੈਣਾ ਸੀ ਹਜੇ। ਮੱਖਣਾ ਦੇਖ ਲੈ, ਤੇਰਾ ਮਹਿੰਦਰ ਸਿੰਘ ਦਾ ਖਰਚਾ ਬਚਾ ਲਿਆ, ਹੁਣ ਪਾਰਟੀ ਗੱਲ ਆ। ਹਾਂ, ਪਾਰਟੀ 'ਚ ਕੀ ਖਿਲਾਊਂਗਾ? ਜੋ ਮਰਜ਼ੀ ਤਾਂ ਆਉਂਦਾ ਹੀ ਨਹੀਂ ਮਾਰਕੀਟ 'ਚ।
ਤੈਂ ਤਾਂ ਗੋਲੀਆਂ ਖਾਣੀਆਂ, ਗੋਲੀਆਂ ਖਾ ਲੈ ਤੂੰ। ਭੈਣ ਦੇ ਯਾਰ, ਹੁਣ ਤਾਂ ਖਾ ਲੋਲੀਪੌਪ।
ਓ ਯਾਰ, ਸਭ ਤੋਂ ਜ਼ਿਆਦਾ ਨਾ ਕਰਿਆ ਕਰ, ਸ਼ਰਮ ਕਰਿਆ ਕਰ ਕੁਛ। ਤੈਨੂੰ ਭਾਜੀ ਭਾਜੀ ਕਰਦੇ ਰਹਿੰਦੇ, ਤੂੰ ਬੜਾ ਜਲੂਸ ਹੀ ਕੱਢਦਾ ਰਹਿੰਦਾ। ਹੋਰ ਕੁਝ ਨਹੀਂ, ਮਾਲ ਖਾ ਲਈਦਾ ਆਪਾਂ।
ਕਾਕੇ।
ਹਾਂ।
ਆਪਣੇ ਭਰਾਵਾਂ ਜੀ ਬੈਠੇ ਆ, ਬਾਹਰ ਨਹੀਂ ਕਰੀਦਾ। ਫੇਰ ਕੀ ਮੈਨੂੰ ਬਥੇਰੇ ਵਾਰੀ ਦੇਖ ਵੀ ਆਂਦੇ ਅਬਾਲਾ, ਓਏ ਭੈਣ ਚੋਦ ਭੁਗਣੀ, ਓਏ ਫਲਾਨਾ, ਕਹੀ ਜਾਣ ਦੇ ਯਾਰ। ਆਪਣਾ ਬੰਦੇ ਨੂੰ ਨਾ ਕੋਈ ਅੱਜ ਕੱਲ ਸੁਣ ਲੈ ਮੇਰੀ, ਨਾ ਕੋਈ ਕਿਸੇ ਨੂੰ ਕਹਿੰਦਾ ਆ, ਨਾ ਕੋਈ ਸੁਣਦਾ ਆ।
ਹਾਂ।
ਯਾਰੀ ਦੋਸਤੀ ਦੇ ਵਿੱਚ ਬਹੁਤ ਬੰਦਾ ਕਹਿ ਲੈਂਦਾ, ਆਂਦਾ ਬਹੁਤ ਕੁਝ ਸੁਣ ਲਈਦਾ। ਅਸੀਂ 50 ਨੂੰ ਗਾਲਾਂ ਕੱਢ ਲੈਂਦੇ ਆ, 20 ਸਾਨੂੰ ਕੱਢ ਲੈਂਦੇ ਆ।
ਬਸ, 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 ਬਸ।
ਭਰਾਵਾਂ 'ਚ ਨਹੀਂ ਕਦੀ ਗੁੱਸਾ ਕਰੀਦਾ ਹੁੰਦਾ।
ਬਸ, ਸੁਣ ਲਿਆ।
ਹਾਂ। ਜਦੋਂ ਮਰਜ਼ੀ।
ਉਹ ਤਾਂ ਮੰਨ ਨਾ ਮੰਨ ਤੂੰ, ਸਾਡੇ ਦੋਨਾਂ ਨੂੰ, ਸਾਨੂੰ ਦੋਨਾਂ ਦੇ ਫੀਤੀ ਤਾਂ ਲਾਈ ਦਿੱਤੀ ਸੀ। ਉਹ ਮੇਰੀ ਗੱਡੀ ਦੀ ਮੇਰੇ ਸੱਤਿਆਨਾਸ ਵਾਲਤਾ ਓਏ। ਉਹ ਮੇਰੇ ਗੋਰੇ, ਤੇਰਾ ਭਰਾ ਕਿਹੜਾ ਓਏ? ਇਹਦੇ ਕਿਹੜਾ ਸਾਰੇ ਹੀ ਆ।
ਜੇ ਪਹਿਲਾਂ ਹੀ ਐ ਨੂੰ ਖਿੱਚ ਕੇ ਆ ਜਾਂਦਾ, ਦੇਖ ਲਾ, ਉਦਾਂ ਇਹ ਵੀ ਰੱਬੋਂ ਹੀ ਸਬੱਬ ਬਣਨਾ ਸੀ। ਨੀਟੇ ਨੇ ਗਿਆ, ਫੇਰ ਗੱਡੀ ਤੁਸੀਂ ਢੇਰ ਤੇ ਰੋਕੀ, ਫੇਰ ਫਿਊਜ਼ ਬਦਲੇ, ਫੇਰ ਮੱਖਣ ਮੰਨਿਆ ਮੱਥਾ ਟੇਕਣ ਨੂੰ। ਮੱਥਾ ਟੇਕਣ ਲੈ ਕੇ ਚੱਲਾ ਆਪਾਂ ਨੂੰ।
ਮੱਖਣ ਦੀ ਲਾਈਟ ਉੱਡ ਗਈ।
ਤਾਂ ਕਹੀ ਜਾਂਦੇ ਸੀ, ਆ ਜਾ, ਆ ਜਾ, ਆ ਜਾ।
ਕਿੱਦਾਂ?
ਅੱਜ ਆ ਗਿਆ ਨਾ।
ਤੂੰ ਕਿਹੜਾ ਆਇਆ ਸਾਲਿਆ?
ਲੈ ਲੈ।
ਇਹਨੂੰ ਤਾਂ ਪੁੱਛ ਮਾਮਾ ਗੋਰੇ ਨੂੰ ਤਾਂ ਮੈਨੂੰ ਆਹ ਮਹੀਨਾ ਹੋ ਗਿਆ ਡੇਢ ਕਹਿੰਦੇ ਨੂੰ।
ਨਹੀਂ, ਗੋਰਾ
ਨਹੀਂ, ਨਹੀਂ, ਗੋਰਾ ਆਇਆ ਵੇ।
ਇਹਨੂੰ ਮੈਂ ਦੱਸ। ਡੇਢ ਮਹੀਨਾ ਹੋ ਗਿਆ ਗੋਰੇ ਨੂੰ ਕਹਿੰਦੇ ਨੂੰ।
ਦੇਖਿਆ, ਸਾਨੂੰ ਪੁੱਛਿਆ?
ਆਇਆ ਗੋਰਾ?
ਮੈਨੂੰ ਇਹ ਆ ਜੀ ਕਹਿੰਦਾ ਇਕੱਠੇ ਬਰਾਤ ਲਾਵਾਂਗੇ, ਫੇਰ ਕਰਾਂਗੇ, ਫੇਰ ਕਰਾਂਗੇ, ਫੇਰ ਕਰਾਂਗੇ।
ਦੇਖਿਆ?
ਜੇ ਅੱਜ ਭੈਣ ਚੋ ਬਰਾਤ ਚ ਪਾਇਆ ਤਾਂ ਆਇਆ ਵੀ ਆ।
ਹੈਂ?
ਅੱਜ ਬਰਾਤ ਚ
ਲੋ ਗੋਰੇ ਸਹੁੰ ਖਾ, ਤੂੰ ਆਉਣਾ ਨਹੀਂ ਸੀ, ਤੂੰ ਆਉਣਾ ਨਹੀਂ ਸੀ। ਆਹੋ,
ਕੀ ਨਿਕਲ ਚੱਲਿਆ ਸੀ?
ਨਿਕਲ ਚੱਲਾ ਸੀ ਸਾਲਾ।
ਇਹ ਖੜੇ ਪੈਰ ਪਿਆ ਪੰਕਜ ਦੀ ਜਗ੍ਹਾ ਤੇ। ਆਹੋ।
ਨਹੀਂ, ਇਹ ਫੇਰ ਨੀਤ ਬਨੀਤੀ ਸੀ ਕਿ ਅੱਜ ਨਹੀਂ ਆਉਣ ਦੀ।
ਇਹਨੇ ਆਉਣਾ ਨਹੀਂ ਸੀ।
ਐਂਪ ਕਿੱਥੇ ਚੱਲਦਾ? ਮੈਂ ਕਿਹਾ ਇੱਥੇ ਨਹੀਂ ਚੱਲਦਾ, ਉਹ ਚ ਚੱਲਦਾ ਸਾਲੇ।
ਇਹ ਦੇਖ ਲੈ, ਅੱਜ ਜੇ ਆ ਗਿਆ ਤਾਂ ਫਿਰ ਤੇਰਾ ਚੱਲ ਕੰਮ ਤਾਂ ਹੋ ਗਿਆ ਨਾ।
ਕੰਮ ਤਾਂ ਅਸੀਂ ਘਰੇ ਕਰਤਾ ਸੀ ਪਹਿਲਾਂ ਹੀ। ਡਬਲ ਜੂੜੀ ਸਪਰੇਅ ਮਾਰੀ ਵਧੀਆ ਲੈ ਕੇ। ਕੰਮ ਤਾਂ ਹੋ ਗਿਆ ਜੀ। ਉਹ ਜਿੱਥੇ ਇੰਡੀਕੇਟਰ ਜਗਦਾ ਨਾ ਟਰੈਕਟਰ ਦਾ, ਉੱਥੋਂ ਸੱਜੇ ਮੁੜਨਾ।
ਉਹ ਵੱਖਰੀ ਗੱਲ ਹੈ।
ਉਹ ਨਹੀਂ, ਉਹ ਛੱਡ ਸਾਲਾ। ਮੈਨੂੰ ਕਿਹਾ ਸਾਬੀ ਨੇ, ਕੱਲ੍ਹ ਵੀ ਕਿਹਾ ਸੀਗਾ। ਆਪਾਂ ਪੈਪ ਬਦਲੇ ਵੀ ਗੱਲ।
ਆਹੋ, ਪੈਪ ਬਦਲੇ ਸੀ।
ਹਾਂ, ਬਦਲ ਕੇ ਪੈਪ ਚਲਾ ਕੇ ਥੋੜੀ ਦੇਖੀ ਆ।
ਨਹੀਂ, ਚਲਾ ਕੇ ਨਹੀਂ ਦੇਖਿਆ, ਪਰ ਰੇਸਾਂ ਰੂਸਾਂ ਮੈਂ ਦੋ ਕੁ ਦੇ ਕੇ ਦੇਖੀਆਂ।
ਬਸ।
ਮੈਂ ਦੁਬਾਰਾ ਫੇਰ ਉੱਤੇ ਲਾਤੇ।
ਇੱਥੋਂ ਕੁ ਮੁੜਨਾ ਆ।
ਮੈਂ ਉੱਤੇ ਹੀ ਲਾਤੇ।
ਇੱਥੋਂ ਮੁੜਨਾ। ਆਹ ਵਾਲੀ ਸੜਕ ਮੁੜਨਾ।
ਪੈਪ ਫੇਰ ਮੁੜ ਕੇ ਉਦੇ ਲਾ।
ਹੁਣ ਮੈਂ ਫੇਰ ਲਾਉਣ ਲੱਗਾ, ਮੱਥਾ
ਮੁੜ ਕੇ ਸਹੀ ਹੋਣੀ ਥੋਣੀ ਆ।
ਉਹ ਮੈਂ ਉਹੀ ਗੱਲ ਆ ਵੀ ਤੇਰੇ ਵੀ ਇੱਕ ਦੇ ਲੱਗਾ ਹੋਵੇ, ਦੂੰ ਦੇ ਲੱਗਾ ਹੋਵੇ, ਸਾਰਿਆਂ ਦੇ ਮਤਲਬ।
ਆਹ ਤੇ ਆਲੇ ਵੀ ਸਣੀ ਵਾਂਗੂ ਪੈ ਜਾਓ, ਗੋਰੀ ਟੰਗੀ ਆ।
ਆਹੋ, ਆਹੋ, ਗੋਰੀ ਟੰਗੀ ਆ। ਕਹਿੰਦਾ ਗੋਰੀ ਟੰਗੀ ਆ।
ਨਹੀਂ, ਮੈਂ ਵੀ ਕੱਲ੍ਹ ਇੱਥੇ ਪੈਪ ਲਾਏ ਸੀਗੇ। ਮੈਂ ਵੀ ਲਾਏ ਸੀਗੇ।
ਆਹੋ।
ਗੱਡੀ ਉਤੋਂ ਰਹੀ ਨਾ ਸਾਲੀ। ਮੈਂ ਇਹਨੂੰ ਕਹਿਆ, ਮੈਨੂੰ ਕਹਿੰਦਾ ਆ ਜਾ। ਮੈਂ ਕਿਹਾ ਗੱਡੀ ਤੁਰਦੀ ਨਹੀਂ, ਮੈਂ ਦੱਸ ਕਿੱਥੋਂ ਆਵਾਂ ਹੁਣ? ਮੁੜ ਕੇ ਫੇਰ ਪੈਪ ਬਦਲੇ, ਫੇਰ ਮੁੜ ਕੇ ਸਹੀ ਹੋਈ।
ਪਰ ਚਲੋ ਆਪਾਂ ਸ਼ੁਗਲ ਕਰਦੇ, ਉਹ ਵੱਖਰੀ ਆ। ਜਿਹੜਾ ਆਪਾਂ ਉਦਣ ਆਪਾਂ ਜਦੋਂ ਫੂਕ ਨਹੀਂ ਮੈਂ ਮਾਰੀ ਸੀਗੀ, ਜੋ ਕਚਰਾ ਜਿਹਾ ਨਹੀਂ ਨਿਕਲਿਆ ਸੀਗਾ।
ਹਵਾ ਮਾਰੀ ਸੀ। ਆਹੋ।
ਉਹਦੇ ਨਾਲ ਵੀ ਹੋ ਸਕਦੀ ਆ।
ਉਹ ਸਾਰਾ ਤਾਂ ਭਰਿਆ ਪਿਆ ਸੀ ਤੇਲ ਨਾਲ। ਉਹ ਤੇਰਾ ਉਹ ਠੀਕ ਹੀ ਸੀ ਆ, ਫਿਊਜ਼ ਢਿੱਲੇ ਸੀ, ਕਿਤੇ ਸਪਾਰਕ ਸਪੁਰਕ ਕਰਦੇ ਰਹੇ।
ਫਿਊਜ਼ ਨਹੀਂ, ਉਹ ਪੈਪ ਹੀ ਪੁੱਠਾ ਲੱਗਾ ਸੀਗਾ ਭਰਾਵਾ।
ਪੈਪ ਵੀ ਪੁੱਠਾ ਹੋਇਆ ਸੀ।
ਇਹ ਵੀ ਸਾਡੇ ਤੋਂ ਕਿਤੇ ਉਦਣ ਪੁੱਠਾ ਲੱਗ ਗਿਆ ਕਿਤੇ ਪਹਿਲਾਂ ਜਿੱਦਣ ਕਿਤੇ।
ਆ ਜਿੱਥੇ ਮਰਜ਼ੀ ਲਾ ਲਾ ਪਾਰਕਿੰਗ।
ਮਰਜ਼ੀ ਕਿਹੜਾ ਜੇ ਅੱਜ ਆਉਣਾ ਸੀ ਨਾ।
ਜਗ੍ਹਾ ਤਾਂ ਪਿਛਲੇ ਪਾਸੇ ਹੁੰਦੀ ਸੀ।
ਆਹੀ ਆ ਕੰਮ ਕਰਾਇਆ।
ਆ ਇੱਧਰ ਲਾ ਦੇ ਮੋਹਰੇ ਸਵਿਫਟ ਨਾਲ।
ਨਹੀਂ ਵੀ ਕੰਮ ਕਰਾਇਆ ਨਾ, ਤੇਰਾ ਕੰਮ ਤਾਂ ਅੱਜ ਹੋਏ ਇੱਥੇ ਨਾਲ ਹੀ ਹੋ ਕੇ ਹੋਇਆ।
ਚਲੋ ਮਹਾਰਾਜ ਕਰੇ ਭਰਾਵਾ। ਬਾਕੀ ਪਤਾ ਕੀ ਹੁੰਦਾ, ਬੋਲੋ ਨਾ ਬੋਲੋ, ਵੱਖਰੀਆਂ ਗੱਲ ਆ, ਕੋਈ ਚੱਕਰ ਨਹੀਂ, ਆਪਣੇ ਕਿਤੇ ਗੱਡੀ ਨਾ ਕਿਸੇ ਦੀ ਖਰਾਬ ਹੋਵੇ।
ਨਹੀਂ, ਨਹੀਂ, ਆਪਾਂ ਕਿਹੜਾ ਸ਼ਰਾਬ ਪੀਣੀ ਆ, ਓਦਾਂ ਮੱਥਾ ਟੇਕਣ ਨੂੰ। ਸ਼ਰਾਬ ਚੜ੍ਹਦੀ ਆ, ਚਲੋ ਮੰਨ ਲਿਆ। ਗੋਰੇ ਹੁਣ ਚੱਲ ਕੋਈ ਨਹੀਂ।
ਹੈਗੇ ਆ?
ਬਟੂਆ ਗੱਡੀ 'ਚ ਪਿਆ।
ਹੈਗਾ ਨੀਲੇ ਦੇ ਕੋਲ?
ਆਹੋ, ਪੈਸੇ ਦੇ।
ਚਲੋ ਸ਼ੁਰੂ ਕਰੀਏ ਮੱਥਾ ਟੇਕਣਾ।
ਖੋਲੋ ਅੰਦਰ ਪਹਿਲਾਂ।
ਉਹ ਹੈਂਡ ਵਾਸ਼ ਲੱਗਾ ਬਾਹਰ, ਹੱਥ ਤਾਂ ਬਾਹਰ ਧੋ ਲਓ। ਆ ਮੱਖਣ ਦੀ ਗੱਡੀ ਦੀ EDC ਦੀ ਲਾਈਟ ਹਟੀ ਆ ਤੇ ਇਸ ਚੱਕਰ 'ਚ ਸਾਰੇ ਡਰਾਈਵਰ ਭਰਾ ਮੱਥਾ ਟੇਕਣ ਆਏ। ਪਹਿਲਾਂ ਮੱਖਣ ਆਉਂਦਾ ਨਹੀਂ ਸੀਗਾ ਉਦਾਂ। ਪਹਿਲਾਂ ਤਾਂ ਗਾਲਾਂ ਹੀ ਬਹੁਤ ਕੱਢੀ ਜਾਂਦਾ ਸੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਵਾਹਿਗੁਰੂ ਜੈ ਬਾਬਾ ਗਾਂਧਾ ਦੀ। ਬਾਬਾ ਚੜਾਵਾ ਚੜਾਉਣ ਵਾਲਿਆਂ ਦੇਖ ਸੋਨਾ, ਜਿਹਨਾਂ ਦੀਆਂ ਪੂਰੀਆਂ ਹੁੰਦੀਆਂ। ਬੋਤਲਾਂ ਤਾਂ ਦੂਜੇ ਪਾਸੇ ਚੱਲਦੀਆਂ। ਇਹ ਲਾ ਕਹਿਣਾ ਵੀ ਪਾਉਂਡ ਡਾਲਰ ਹੈ, ਕੈਨੇਡੀਅਨ ਆ। ਆ ਕੈਨੇਡਾ ਦਾ ਪੱਤਾ। ਉਹ ਜਿੰਦੇ ਵਾਲਾ ਸੁੱਖਾਂ ਨਹੀਂ ਪਤਾ ਲੱਗੀਆਂ ਇਹ ਗੱਲ ਹੀ। ਉਹ ਜਿੰਦੇ ਵਾਲੀ ਸੁੱਖ ਗੱਲ ਹੀ ਉਹ। ਆਹ ਤੇ ਕਿੰਨੇ ਲੱਗੀ
ਦੇ ਬੰਦ ਖੋਲਣ ਨੂੰ ਕੰਮ।
ਪੁੱਛਦੇ ਆ ਬਾਬੇ ਨੂੰ ਕੋਈ ਆਪਾਂ ਨੂੰ ਵੀ। ਆ ਜਿਹਦੀ ਪੂਰੀ ਹੋ ਗਈ ਉਹ।
ਰੱਖ ਲਾ, ਵਿਆਹ ਨਹੀਂ ਹੁੰਦਾ, ਖੋਲ ਲੈਣਾ ਜਦੋਂ।
ਸੋਨਾ ਹੋ ਗਿਆ, ਜਾਣੀ ਇੱਧਰ ਮਹਾਰਾਜ ਦਾ ਪ੍ਰਕਾਸ਼ ਆ। ਜਿੰਨਾ ਵੀ ਸੋਨਾ। EDC ਬੁਝਣੀ ਸੀ ਤਾਂ ਆਉਣਾ ਸੀ, ਉੱਦਾਂ ਆਪਾਂ ਆਉਣਾ ਨਹੀਂ ਸੀ। ਬੁਝ ਗਈ, ਸ਼ੁਕਰ ਹੈ ਉਹਦਾ। ਇੱਥੇ ਵੀ ਜਿਹਨੇ ਵੀ ਲੰਗਰ ਲਾਉਣਾ ਨਾ, 24 ਘੰਟੇ ਚੱਲਦਾ ਸੀ, ਹੁਣ ਟਾਈਮ ਲਾਤਾ, ਯਾਨੀ ਜਿਹੜਾ ਲਿਆਇਆ ਵਰਤਾ ਦਾ।
ਤੁਹਾਡੇ ਵਰਗੇ ਨਹੀਂ ਹਟਦੇ ਹੋਣੇ ਨਾ ਹੁਣ।
ਆਹੋ ਬਾਬਾ, ਇੱਥੇ ਤਾਂ ਜਨਤਾ ਬਹੁਤ ਹੁੰਦੀ ਸੀ ਉਦੋਂ, ਕੱਚਾ ਸੀਗਾ ਜਦੋਂ ਮੈਂ ਆਇਆ ਸੀ। ਇਹ ਮੈਨੂੰ ਹੋ ਹੀ ਗਏ 7-8 ਸਾਲ ਪਹਿਲਾਂ ਆਇਆ ਸੀ ਮੈਂ। ਉਹ ਜੈਮਸਨ ਪਈ।
ਹੁਣ ਟਾਈਮ ਟੂ ਟਾਈਮ ਲੰਗਰ ਚੱਲਦਾ ਕਰਕੇ ਨਾ, ਪੀਣ ਵਾਲੀ ਸੰਗਤ ਘੱਟ ਆਈ। ਉਹ ਇੱਥੇ ਮੇਲਾ ਲੱਗਾ ਹੁੰਦਾ। ਹੁਣ ਸ਼ਾਮ ਨੂੰ 4 ਵਜੇ ਜਲ ਵਰਤਾਉਣੀ ਆ ਨਹੀਂ।
ਮੈਂ ਤਾਂ ਕੇਲੀ ਪਾ ਕੇ
ਨਹੀਂ, ਉਨੀ ਦੇਰ ਇੱਥੇ ਹੀ ਰਹਿਣਾ ਲੋਕਾਂ ਦੇ ਲੈ। ਬਾਟੇ ਡੋਲੂ ਆਪਣੇ ਲੱਗੇ ਹੋਣ ਲੱਗ ਗਿਆ ਹੁਣ ਤਾਂ। ਜਦੋਂ ਮੈਂ ਆਇਆ ਸੀ ਕੱਚਾ ਸੀ ਸਾਰਾ ਕੁਝ, ਉਹ ਹੀ ਪੱਕਾ ਸੀ।
ਤੇਰੇ ਉਹਦੇ ਨਾਲ ਸੈਟਿੰਗ ਕਰਨੀ ਪੈਂਦੀ ਆ।
ਚੱਲ ਉਹ ਤੇਰੀ ਸੈਟਿੰਗ। ਇਹ ਭਾਜੀ ਜਿਹੜਾ ਤੇਲ ਜਾਂਦਾ ਹੈ ਨਾ, ਕਦੀ ਵੀ ਦੇਖ ਲਈ।
ਉਹ ਪੰਪ ਥਰੂ ਹੀ ਜਾਂਦਾ।
ਤੇਲ ਜਾਣਾ ਆ, ਉਹ ਪੰਪ ਨੇ ਹੀ ਸਪਲਾਈ ਮਾਰਨੀ ਆ ਨੋਜ਼ਲ ਨੂੰ। ਤੂੰ ਏਦਾਂ ਦਾ ਮੈਂ ਸਿੱਧਾ ਆਪਾਂ ਪੰਪ ਤੋਂ ਨੋਜ਼ਲ ਨੂੰ ਪੈਪ ਲਾ ਦਿੰਨੇ ਆ। ਉਹ ਭੈਣ ਜਦੋਂ ਪੈਪ ਥੱਲੇ ਪਲੰਜਰ ਨੇ ਜਿਹੜੀਆਂ ਉਹਦੀਆਂ ਨੋਜ਼ਲ, ਉਹਨੇ ਚੱਕ ਚੱਕ ਕੇ ਤੇਲ ਮਾਰਨਾ, ਤਾਂ ਹੀ ਪ੍ਰੈਸ਼ਰ ਬਣਾਉਂਦੀ ਆ।
ਫਿਲਟਰ ਆ, ਫਿਲਟਰ ਤੁਹਾਡੀ
ਇਹ ਮੰਨਦੇ ਨਹੀਂ, ਕਹਿੰਦਾ CRV ਚ ਪੰਪ ਹੀ ਆ ਨਹੀਂ।
ਫਿਲਟਰ ਚ ਉਹਨੂੰ ਪਾਇਆ ਵਾ, ਉਹਦੇ ਚ ਉਹਨੂੰ ਆਉਂਦਾ ਤੇਲ।
ਪੰਪ ਤੋਂ ਬਗੈਰ ਚੱਲਣਾ ਹੀ ਨਹੀਂ।
ਪੰਪ ਤੋਂ ਬਗੈਰ ਕਿੱਦਾਂ ਯਾਰ, ਮੈਂ ਤੇਰੀ ਮੰਨਦਾ।
ਇਹਦੇ ਆਪਣੇ ਉਹ ਜਿਹੜਾ ਦੂਜਾ ਕਾਲਾ ਜਿਹਾ ਡੈਕ ਲੱਗਾ, ਉਹਦੇ ਨਾਲ ਉਹਦਾ ਸਿਸਟਮ ਹੈ ਸਾਰਾ।
ਜਿਹੜਾ ਹੁਣ ਜਿਹੜੀਆਂ ਕਰੰਟ ਵਾਲੀਆਂ ਦੂਈਆਂ ਹੁੰਦੀਆਂ ਸੀ ਆਪਣੀਆਂ, ਪਹਿਲੀਆਂ ਬੈਨਾਂ ਹੁੰਦੀਆਂ ਸੀ, ਉਹਨਾਂ ਦੇ ਉਹ ਡਿਸਟ੍ਰੀਬਿਊਟਰ ਲੱਗਾ ਹੁੰਦਾ ਸੀ ਛੋਟਾ।
ਆਹੋ, ਡਿਸਟ੍ਰੀਬਿਊਟਰ।
ਡਿਸਟ੍ਰੀਬਿਊਟਰਾਂ ਤੋਂ ਪਲੱਗ ਨੂੰ ਕਰੰਟ
ਉਹ ਪਲੱਗ ਨੂੰ ਦਿੰਦਾ ਸੀ, ਆਹੋ।
ਪੰਪ ਨਹੀਂ ਲੱਗਾ ਆਪਣੇ?
ਹਾਂ।
ਵੈਕਿਊਮ ਪੰਪ ਨਾਲ ਕਾਲਾ ਜਿਹਾ ਡੈਕ ਲੱਗਾ ਆ, ਉਹਦਾ ਹੀ ਇਹ ਗੱਲ।
ਫਿਰ ਉਹ ਚਾਹੇ ਕੁਛ ਲਾ ਲਾ, ਮੈਂ ਤੈਨੂੰ ਪੰਪ ਕਹੀ ਜਾਂਦਾ ਜਾਂ ਕੁਛ ਲਾ ਲਾ ਤੂੰ, ਇਹਨੂੰ ਤੇਲ ਤੇਰਾ ਜ਼ਿਆਦਾ ਜਾਂਦਾ ਆ। ਸੁਣ ਲਾ ਮੇਰੀ ਗੱਲ, ਜੇ ਤੇਰੀ ਗੱਡੀ ਦੀ, ਇੱਕ ਮਿੰਟ, ਇਹ ਅੰਨਿਆਂ ਨੂੰ ਵੀ ਜਦੋਂ ਵੀ ਆਪਾਂ ਗੱਡੀ ਦੀ ਕਈ ਵਾਰੀ ਆਪਾਂ ਟਾਈਮ ਨੂੰ ਐਡਵਾਂਸ ਕਰ ਲੈਂਦੇ ਆ ਜਾਂ ਟਾਈਮ ਨੂੰ ਰਿਟਾਇਰ ਕਰ ਲੈਂਦੇ ਆ।
ਪੰਪ ਦੀ ਸੈਟਿੰਗ ਹੋਣ ਵਾਲੀ ਆ।
ਐਡਵਾਂਸ ਦੇ ਵਿੱਚ ਕੀ ਹੋ ਜਾਂਦਾ? ਐਡਵਾਂਸ ਦੇ ਵਿੱਚ ਗੱਡੀ ਦੀ ਤੇਰੀ ਖਿਚਾਈ ਵੱਧ ਜਾਣੀ ਆ, ਠੀਕ ਹੈ ਜੀ?
ਆਹੋ।
ਰਿਟਾਇਰ ਦੇ ਵਿੱਚ ਤੇਰੀ ਗੱਡੀ ਦੀ ਜਿਹੜੀ
ਖਿਚਾਈ ਘਟ ਜਾਣੀ ਆ।
ਸਟਾਰਟਿੰਗ ਆ, ਉਹ ਘਟ ਜਾਣੀ ਆ, ਤੇਰੀ ਗੱਡੀ ਮਰਨ ਲੱਗ ਪੈਣੀ ਆ। ਉਹਦੇ ਨਾਲ ਜੇ ਐਡਵਾਂਸ ਕਰ ਦੂੰਗਾ, ਗੱਡੀ ਤੇਰੀ ਨੇ ਧੂੰਆਂ ਦਿਖਾਲਣ ਲੱਗ ਪੈਣਾ ਥੋੜਾ, ਗੱਡੀ ਤੇਰੀ ਖਿਚਾਈ ਜ਼ਿਆਦਾ ਹੋਣੀ, ਤੇਲ ਜ਼ਿਆਦਾ ਖਾਣ ਲੱਗ ਪੈਣਾ। ਇਦਾਂ ਹੀ ਤੇਰਾ ਪੰਪ ਦਾ ਆ, ਤੇਰੀ ਗੱਡੀ ਭੈਣ ਚੋਦ ਦੀ ਹਵਾਈ ਜਹਾਜ਼ ਵਾਂਗੂ ਉੜਦੀ ਆ, ਤੇਰੀ ਗੱਡੀ ਮਰਦੀ ਨੀ ਗੀ।
ਮਰਦੀ ਨਹੀਂ, ਉੱਡਦੀ ਆ।
ਮਰਦੀ ਪਹਿਲੇ ਦੂਏ ਤੇ ਜਦੋਂ ਤੋੜਦੇ ਉਸ ਵੇਲੇ
ਯਾਰ, ਉਹ ਨਹੀਂ ਕੋਈ ਚੱਕਰ, ਉਹ ਤੂੰ ਆਪਾਂ ਗੱਲ ਕਰਦੇ, ਇਦਾਂ ਨਹੀਂ ਮਰਦੀ, ਉਦਾਂ ਦੌੜੀ ਜਾਂਦੀ ਮਰਦੀ ਆ।
ਉਦਾਂ ਹੀ ਮਰਦੀ ਹੈ।
ਜਿੱਦਾਂ ਤੂੰ ਹੁਣ ਇਹ ਗੱਡੀ ਪਤਾ ਕਿੱਦਾਂ ਮਰਦੀ ਹੁੰਦੀ ਆ? ਜਿੱਦਾਂ ਤੂੰ ਮੰਨ ਲਾ ਤੇਰੀਆਂ 15 17 ਸਵਾਰੀਆਂ ਬਿਠਾ ਲਈਆਂ, ਤੂੰ ਹਾਈਵੇ ਤੇ ਜਾ ਰਿਹਾ ਹੈ, ਤੇਰੀ ਬ੍ਰੇਕ ਲਾ ਲਈ, ਤੂੰ ਬ੍ਰੇਕ ਲਾ ਲਈ, ਬ੍ਰੇਕ ਲਾਉਣ ਤੋਂ ਬਾਅਦ ਜੇ ਚੱਕਦੀ ਆ ਹੋਈ, ਉਹ ਗੱਡੀ ਮਰਦੀ ਨਹੀਂ ਹੁੰਦੀ।
ਗੱਡੀ ਉੱਠੀ ਨਹੀਂ।
ਜਿਹੜੀ ਗੱਡੀ ਤੇਰੀ ਜਦੋਂ ਬ੍ਰੇਕ ਮਾਰੀ ਗੱਡੀ ਨੇ, ਤੇਰਾ ਪਹਿਲ ਪੰਜਵੇਂ ਚੋਂ ਤੀਆ ਗੇਅਰ ਲੈ ਲਿਆ, ਸਮਝ ਲੈ ਤੇਰੀ ਗੱਡੀ ਮਰਦੀ ਆ।
ਹਾਂ।
ਰੇਸ ਦੇ ਹਿਸਾਬ ਨਾਲ ਗੇਅਰ ਲਾਣਾ ਉਹਨੇ।
ਇਹਦਾ ਪੰਪ ਐਡਵਾਂਸ ਹੋਇਆ।
ਭਾਜੀ, ਜਾਂ ਜਿਹੜੀਆਂ ਗੱਡੀਆਂ ਦੇ ਇੰਜਣ ਹੋਣ ਵਾਲੇ ਆ ਜਾਂ ਕਿਹੜੀਆਂ ਗੱਡੀਆਂ ਆ, ਤੂੰ ਮੈਨੂੰ ਪੰਜਵੇਂ ਤੋਂ ਬ੍ਰੇਕ ਲਾ ਕੇ ਚੌਥੇ 'ਚ ਚੁਕਾ ਕੇ ਦਿਖਾ ਦੇ ਗੱਡੀ।
ਤੁਰੂਗੀ ਨਹੀਂ।
ਪੰਜਵੇਂ 'ਚੋਂ ਨਹੀਂ, ਨਾਲ ਹੀ ਤੀਜੇ 'ਚ ਆ ਜਾਣਾ ਜਦੋਂ ਗੱਡੀ ਤੇਰੀ 20-30 ਤੇ ਆ ਗਈ। ਤੇਰੀ ਗੱਡੀ ਪੰਜਵੇਂ 'ਚੋਂ ਪੰਜਵਾਂ ਹੀ ਚੱਕ ਲੈਂਦੀ ਆ।
ਚੱਕ ਲੈਂਦੀ ਆ।
ਚੱਕ ਲੈਂਦੀ ਆ ਨਾ?
ਹਾਂ।
ਫੇਰ ਕੀ, ਉਹ ਗੱਡੀ ਦਾ ਤੇਰੇ ਦਾ ਤੇਲ ਵਧਿਆ ਆ, ਤੇਲ ਵਧਣ ਦੇ ਨਾਲ ਤੇਰਾ ਅਨੁਸਾਰ ਜੋ ਵੀ ਹੈਗਾ ਤੇਰੇ
ਤੇਰਾ ਪੰਪ ਐਡਵਾਂਸ ਹੋ ਗਿਆ, ਉਹ ਖਿਚਾਈ ਵਧ ਗਈ, ਐਵਰੇਜ ਘਟ ਗਈ।
ਕੰਪਨੀ ਜਾਂ ਕਿਸੇ ਦੀ ਮੰਗੀ ਦੇ ਚੱਕਰ 'ਚ ਨਾ ਫਸ। ਇਹ ਇਕੱਲੇ ਜ਼ਰੂਰੀ ਨਹੀਂ ਹੁੰਦਾ ਮੰਗੀ ਦੇ ਅਕਲ ਆ ਜਾਵੇ।
ਗਿਆਨੀ ਦੀ ਸਲਾਹ ਲਵਾਂ ਭੈਣ।
ਹਾਂ, ਕਿਉਂਕਿ
ਮੈਂ ਇਹਨੂੰ ਕਿਹਾ ਸੀ ਸਟੈਂਡ ਮੂਹਰੇ ਪੰਪ ਵਾਲਾ ਆਇਆ, ਉਹਨੂੰ ਦਿਖਾ ਲਾ।
ਬੰਦਾ ਆ। ਹੁਣ ਗੱਲ ਸੁਣ ਲਈ, ਜੇ ਪਾਤੀ ਫਲਾਨਾ ਪਾਤਾ, ਇਹ ਜਦੋਂ ਗੱਡੀ ਬੰਦ ਹੋ ਜਾਂਦੀ ਸੀ, ਉਹਨੂੰ ਪੈਟਰੋਲ ਸੁਕਾ ਕੇ ਏਅਰ ਫਿਲਟਰ ਖੋਲ੍ਹ ਕੇ ਹੁੰਦਾ ਸੀ। ਮਹਾਰਾਜ, ਉਹ ਤਾਂ ਕਲਪ ਗਿਆ, 15-18 ਹਜ਼ਾਰ ਰੁਪਈਆ ਲਾਤਾ, ਸਾਰਾ ਕੁਝ ਬਦਲਤਾ, ਫਿਲਟਰ ਬਦਲਤਾ, ਫਲਾਨਾ ਬਦਲਤਾ, ਰਿਲੇ ਬਦਲ ਦਿੱਤਾ। ਮੁੜ ਕੇ ਉਹਨੇ ਚਚਰਾੜੀ ਵਾਲੇ ਰਾਜੇ ਕੋਲ, ਮੇਰੇ ਕੋਲ ਇੱਕ ਵਾਰੀ ਇਦਾਂ ਹੀ ਟੱਕਰ ਗਿਆ। ਮੈਂ ਕਿਹਾ ਤੂੰ ਇੱਕ ਵਾਰੀ ਰਾਜੇ ਦੀ ਸਲਾਹ ਲੈ ਚਚਰਾੜੀ ਵਾਲੇ ਦੀ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ। ਇਹਨੇ ਰਾਜੇ ਨੂੰ ਫੋਨ ਕੀਤਾ, ਉਹ ਰਾਜਾ ਕਹਿੰਦਾ ਵੀ ਤੈਨੂੰ ਲੁਧਿਆਣੇ ਜਾਣਾ ਪੈਣਾ, ਐਤਵਾਰ ਨੂੰ ਬੰਦਾ ਵਿਹਲਾ ਹੁੰਦਾ ਆ, ਸ਼ਨੀਵਾਰ ਨੂੰ ਉਹ ਸ਼ਾਮ ਨੂੰ ਛੁੱਟੀ ਕਰਦਾ, ਤੂੰ ਸ਼ਨੀਵਾਰ ਸ਼ਾਮ ਚੱਲ ਜਾ ਜਾਂ ਐਤਵਾਰ ਚੱਲ ਜਾ। ਤੂੰ ਉਹਨੇ ਤੇਰੇ ਤੋਂ 2000 ਰੁਪਈਆ ਦਿਹਾੜੀ ਲੈਣੀ ਆ, ਤੇਰੇ ਕੋਲ 2000 ਲੈਣਾ, ਕਿਉਂਕਿ ਉਹਨੇ ਉੱਥੇ ਕੰਪਨੀ ਚੋਂ ਛੁੱਟੀ ਕਰਨੀ ਆ। ਜਾਂ ਤੂੰ ਛੁੱਟੀ ਕਰਕੇ ਜੇ ਕਰਾਉਣੀ ਆ ਤਾਂ 2000 ਲੱਗਣਾ, ਨਹੀਂ ਤਾਂ ਬੰਦਾ 1500 ਨੂੰ ਵੀ ਲੈ ਲੂਗਾ। ਇਹ ਉੱਤੇ ਚਲੇ ਗਿਆ। ਇਹਦੀਆਂ ਗੋਰੇ ਦੀਆਂ ਵੀ ਹੋਈਆਂ ਸੀਗੀਆਂ, ਇਹਦੀਆਂ ਇੱਕ ਤਾਰਾਂ ਆਉਂਦੀਆਂ ਅੰਦਰੋਂ।
ਆਹੋ।
ਉਹ ਬਹੁਤ ਬਰੀਕ ਤਾਰਾਂ ਆ, ਉਹ ਏਦਾਂ ਘਸ ਘਸ ਕੇ ਤਾਰ ਟੁੱਟ ਜਾਂਦੀ ਆ, ਜਿਹੜੀ ਬਹੁਤ ਤਾਰਾਂ ਬਰੀਕ ਆ। ਉਹ ਜਿਹਨੂੰ ਨੌਲੇਜ ਹੈਗੀ ਆ, ਉਹਦੇ ਖਾਨੇ ਪੈਂਦੀ ਆ ਇਹ। ਇਹ ਉੱਥੇ ਗਿਆ, ਉਹਨੇ ਸਾਰੀ ਭੈਣ ਚੋਦ ਇਹਦੀ ਵਾਇਰ ਕੱਢ ਲਈ ਬਾਹਰ।
ਵਾਇਰ ਪੱਟੀ ਆ।
ਵਾਇਰ ਕਰਕੇ ਮੂਹਰੇ ਇੰਜਣ ਵਾਲੀ ਵਾਇਰ ਕੱਟੀ, ਪੱਟ ਕੇ ਉਹਨੇ ਜਦੋਂ ਕੱਲੀ ਕੱਲੀ ਤਾਰ ਖੋਲ੍ਹੀ, ਉਹਦੇ ਵਿੱਚੋਂ ਭੈਣ ਚੋਦ ਦੀਆਂ ਜਿਹੜੀਆਂ ਮੇਨ ਕਰੰਟ ਦੀਆਂ ਮੇਨ ਤਾਰਾਂ ਸੀਗੀਆਂ, ਉਹ ਤਿੰਨ ਤਾਰਾਂ ਹੀ ਟੁੱਟੀਆਂ ਆ। ਉਹਨੂੰ ਕਰੰਟ ਹੀ ਕਿਤੇ ਭੈਣ ਚੋਦ ਜਦੋਂ ਕਿਤੇ ਮਾੜਾ ਮੋਟਾ ਜਾਂਦਾ ਹੋਊਗਾ,
ਸਪਰਕ ਕਰਦਾ ਇਹ ਚੱਲ ਜਾਂਦਾ ਇਹ।
ਜਾਂਦੀ ਸੀ। ਮੁੜ ਕੇ ਉਹੀ ਤਾਰ, ਮੁੜ ਕੇ ਉਹਨੇ ਭੈਣ ਚੋਦ ਮੰਗੀ ਦੇ ਗਲ ਪਰ।
ਤੇਰਾ ਨਹੀਂ ਕਸੂਰ ਹੈਗਾ, ਅੱਜ ਤੂੰ ਨਾਰਮਲ ਆ, ਦਵਾਈ ਦਾਰੂ ਖਾ ਕੇ ਆਇਆ ਕਰ। ਆਹੋ, ਇਹਦਾ ਨਹੀਂ, ਇਹਦਾ ਥੋੜ੍ਹਾ ਕਸੂਰ ਹੈ।
ਵਲੌਗ 'ਚ ਨਾ ਪਾ ਦੇਈਂ।
ਉਹ ਵਲੌਗ ਚ ਥੋੜ੍ਹਾ ਪਾਉਣਾ ਪਿਆ।
ਹਾਂ।
ਵਲੌਗ ਚ ਨਾ। ਇਹ ਖਾਧੀ ਪੀਤੀ ਹੁੰਦੀ ਹੈ ਨਾ, ਪੇਚ ਸਭ ਸਿੱਧੇ ਲੱਗਣੇ, ਸਪਰਿੰਗ ਸਿੱਧੇ ਜਾਣੇ। ਹਾਂ, ਸੋਫੀ ਆ ਹਜੇ ਤੂੰ। ਉਹ ਦੇਖ ਤਾਂ ਪੇਚ ਫੇਰ ਡਿੱਗ ਗਿਆ।